ਕਾਰਜਕਾਰਨੀ ਦੇ ਮਤਿਆਂ ਨਾਲ ਆਮ ਸਿੱਖਾਂ ਦੀਆਂ ਭਾਵਨਾਵਾਂ ਨੂੰ ਗਹਿਰੀ ਸੱਟ ਵੱਜੀ ਹੈ। ਮੈਂ ਬਤੌਰ ਆਜ਼ਾਦ SGPC ਮੈਂਬਰ ਕਾਰਜਕਾਰਨੀ ਦੇ ਇਹਨਾਂ ਫੈਸਲਿਆਂ ਦੀ ਘੋਰ ਨਿੰਦਾ ਕਰਦਾ। ਉਹਨਾਂ ਦੇ ਫੈਸਲੇ ਕਾਨੂੰਨੀ ਤੌਰ ਤੇ ਸਹੀ ਹੋ ਸਕਦੇ ਹਨ, ਪਰ ਪੰਥਕ ਇਖਲਾਕ ਦੀ ਕਸੌਟੀ ਤੇ ਬਿਲਕੁਲ ਵੀ ਖਰੇ ਨਹੀਂ ਉਤਰਦੇ। ਜਿਹੜੇ ਖੁਦ ਅਕਾਲ ਤਖਤ ਮਹਾਨ ਹੈ ਦੇ ਨਾਅਰੇ ਮਾਰ-ਮਾਰ ਕੇ ਰਾਜਸੀ ਲਾਹਾ ਲੈਂਦੇ ਰਹੇ, ਅੱਜ ਤੱਕੜੀ ਤੇ ਅਕਾਲੀ ਦਲ ਖੁੱਸਦਾ ਵੇਖ ਕੇ ਉਹ ਕਾਨੂੰਨ ਦਾ ਸਹਾਰਾ ਲੈਣ ਲੱਗ ਪਏ ਨੇ। ਹਾਲੇ ਵੀ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ ਅਧੂਰੀ ਕਿਸਮ ਦਾ ਹੈ ਅਤੇ ਉਹ ਇਹ ਸਪਸ਼ਟ ਨਹੀਂ ਕਰ ਸਕੇ ਕਿ ਸ਼੍ਰੋਮਣੀ ਕਮੇਟੀ ਵੱਲੋਂ ਥਾਪਿਆ ਜਥੇਦਾਰ ਸਾਰੀ ਸਿੱਖ ਕੌਮ ਦਾ ਜਥੇਦਾਰ ਹੁੰਦਾ ਹੈ ਜਾਂ ਇਸ ਦੀ ਕੋਈ ਹੋਰ ਪ੍ਰਕਿਰਿਆ ਹੋਣੀ ਚਾਹੀਦੀ ਹੈ। ਜਦ ਕਦੇ ਵਿਰੋਧੀਆਂ ਨੂੰ ਠਿੱਬੀ ਲਾਉਣੀ ਹੁੰਦੀ ਜਾਂ ਕੋਈ ਫੈਸਲੇ ਵਿਰੋਧੀਆਂ ਦੇ ਖਿਲਾਫ ਕਰਵਾਉਣੇ ਹੁੰਦੇ, ਤਾਂ ਬਾਦਲ ਧਿਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਦੀ ਆਈ ਹੈ। ਨਾ ਹੀ ਅਕਾਲੀ ਫੂਲਾ ਸਿੰਘ ਜੀ ਕਿਸੇ ਸਰਕਾਰ ਜਾਂ ਭਾਰਤੀ ਕਾਨੂੰਨ ਦੇ ਤਹਿਤ ਜਥੇਦਾਰ ਸਨ। ਖਾਲਸਾ ਪੰਥ ਵੱਲੋਂ ਸਿਰਜੇ ਪ੍ਰਭੂ ਸੱਤਾ ਦੇ ਮਾਹੌਲ ਦੇ ਵਿੱਚ ਜਥੇਦਾਰ ਅਕਾਲੀ ਫੂਲਾ ਸਿੰਘ ਕੋਲ ਤਾਂ ਆਪਣੀਆਂ ਫੌਜਾਂ ਵੀ ਸਨ। ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ, ਜੇਕਰ ਆਪ ਜੀ ਆਪਣਾ ਨਾਮ ਇਤਿਹਾਸ ਵਿੱਚ ਦਰਜ ਕਰਨਾ ਚਾਹੁੰਦੇ ਹੋ ਤਾਂ ਸਮਾਂ ਮੰਗ ਕਰਦਾ ਹੈ ਕਿ ਕੌਮ ਦੀਆਂ ਡਿੱਗ ਰਹੀਆਂ ਸੰਸਥਾਵਾਂ ਨੂੰ ਮੁੜ ਕੇ ਖੜ੍ਹਾ ਕੀਤਾ ਜਾਵੇ। ਕਿੰਨਾ ਚੰਗਾ ਹੋਵੇ ਜੇਕਰ ਅਗਲਾ ਜਥੇਦਾਰ ਤੁਹਾਡੇ ਵਾਂਗ ਰਾਤੋਂ ਰਾਤ ਕਿਸੇ ਸਿਫਾਰਿਸ਼ ਤੇ ਰਾਜਨੀਤਿਕਾਂ ਵੱਲੋਂ ਨਾ ਲੱਗ ਕੇ ਸਗੋਂ ਸਮੁੱਚੀ ਕੌਮ ਦਾ ਸਾਂਝਾ ਹੋ ਸਕੇ। ਮੇਰੀਆਂ ਬਾਦਲੀਲ ਵਿਚਾਰਾਂ ਦੇ ਵਿਰੋਧ ਵਿੱਚ ਸਰਦਾਰ ਦਲਜੀਤ ਸਿੰਘ ਚੀਮਾ ਟੇਬਲ ਠੋਕ ਠੋਕ ਕੇ ਮੈਨੂੰ ਕਹਿੰਦੇ ਕਿ ਤੁਸੀਂ ਸ਼੍ਰੋਮਣੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਬਿਲਕੁਲ ਗਲਤ ਬਿਆਨੀ ਕਰ ਰਹੇ ਹੋ, ਤੁਸੀਂ ਸ਼੍ਰੋਮਣੀ ਕਮੇਟੀ ਤੋਂ ਹੁਣੇ ਰਿਜ਼ਾਈਨ ਕਰੋ। ਕਿ ਰਿਜ਼ਾਈਨ ਤਾਂ ਮੈਂ ਤਾਂ ਕਰਾਂ ਜੇਕਰ ਮੈਂ ਸ਼੍ਰੋਮਣੀ ਕਮੇਟੀ ਮੈਂਬਰੀ ਤੁਹਾਡੇ ਅਕਾਲੀ ਦਲ ਤੋਂ ਖੈਰਾਤ ਵਿੱਚ ਲਈ ਹੋਵੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dastaar ਚੈਨਲ ਦੇ ਅੱਜ ਦੇ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। ਗਿਆਨੀ ਰਘਬੀਰ ਸਿੰਘ ਜੀ ਦੇ ਇਸ ਬਿਆਨ ਉੱਪਰ ਅੱਜਕੱਲ੍ਹ ਵੱਡੀ ਚਰਚਾ ਚੱਲ ਰਹੀ ਹੈ ਕਿ ਮੈਂ ਤਾਂ ਸਮਝਦਾ ਸੀ ਕਿ ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਵਿਸ਼ਵ ਵਿਆਪੀ ਸਿੱਖਾਂ ਤੇ ਲਾਗੂ ਹੁੰਦਾ ਹੈ, ਪਰ ਕੱਲ੍ਹ ਪਤਾ ਲੱਗਾ ਕਿ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਕੇਵਲ ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ ਹੈ, ਉਸ ਦੇ ਅੰਦਰ ਹੀ ਹੁੰਦਾ ਹੈ, ਉਸ ਦੇ ਅੰਦਰ ਹੀ ਖਤਮ ਹੋ ਜਾਂਦਾ ਹੈ।
ਇਸ ਗੰਭੀਰ ਮੁੱਦੇ ਨੂੰ ਰਾਜਸੀ ਨਜ਼ਰੀਏ ਨਾਲ ਦੇਖਣ ਦੀ ਬਜਾਏ ਗੁਰਮਤਿ ਤੇ ਪੰਥਕ ਨਜ਼ਰੀਏ ਨਾਲ ਦੇਖਣ ਦੀ ਲੋੜ ਹੈ। ਮੇਰੀ ਕੋਸ਼ਿਸ਼ ਹੈ ਕਿ ਜਿੰਨਾ ਸੰਜੀਦਾ ਇਹ ਮੁੱਦਾ ਹੈ, ਉਨੀ ਹੀ ਸੰਜੀਦਗੀ ਨਾਲ ਇਸ ਨੂੰ ਵਿਚਾਰੀਏ। ਜੇਕਰ ਅਸੀਂ ਇਸ ਗੰਭੀਰ ਮੁੱਦੇ ਨੂੰ ਰਾਜਨੀਤੀ ਦੇ ਚਸ਼ਮੇ ਨਾਲ ਹੀ ਦੇਖਦੇ ਰਹੇ ਤਾਂ ਇਸ ਦਾ ਹੱਲ ਹੋਣ ਦੀ ਬਜਾਏ ਇਹ ਪੰਥਕ ਮੁੱਦਾ ਹੋਰ ਉਲਝ ਜਾਵੇਗਾ। ਸੰਸਾਰ ਭਰ ਦੇ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਉਣ ਵਾਲੇ ਫੈਸਲਿਆਂ ਵੱਲ ਗੌਰ ਨਾਲ ਦੇਖਦੇ ਨੇ ਤੇ ਬਹੁਤ ਅਹਿਮੀਅਤ ਦਿੰਦੇ ਨੇ, ਪਰ ਤਖਤ ਸਾਹਿਬਾਨ ਉੱਪਰ ਨਿਯੁਕਤ ਕੀਤੇ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਦੀ ਸਥਿਤੀ ਬਾਰੇ ਸਿੱਖ ਮਨਾਂ ਵਿੱਚ ਉਸ ਵੇਲੇ ਵੱਡੇ ਸਵਾਲ ਖੜ੍ਹੇ ਹੋ ਗਏ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੇ ਬਕਾਇਦਾ ਤੌਰ ਤੇ ਇੱਕ ਮਤਾ ਪਾਸ ਕਰਕੇ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਆਪਣੇ ਦਾਇਰੇ ਵਿੱਚ ਰਹਿਣ ਦੀ ਤਾੜਨਾ ਕਰ ਦਿੱਤੀ। ਕਾਰਜਕਾਰਨੀ ਕਮੇਟੀ ਵੱਲੋਂ ਉਹਨਾਂ ਨੂੰ ਕਾਨੂੰਨੀ ਤੇ ਰਾਜਸੀ ਮਾਮਲਿਆਂ ਵਿੱਚ ਦਖਲਅੰਦਾਜ਼ੀ ਤੋਂ ਗੁਰੇਜ਼ ਕਰਨ ਦੀ ਨਸੀਹਤ ਦਿੱਤੀ ਹੈ। ਜਿਹੜੇ ਮਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਪਾਸ ਕੀਤੇ ਨੇ, ਉਹਨਾਂ ਦੀ ਸ਼ਬਦਾਵਲੀ ਗੈਰਵਾਜਬ, ਤਿੱਖੀ ਤੇ ਭੱਦੀ ਮਹਿਸੂਸ ਕੀਤੀ ਜਾ ਰਹੀ ਹੈ। ਕਾਰਜਕਾਰਨੀ ਦੇ ਮਤਿਆਂ ਨਾਲ ਆਮ ਸਿੱਖਾਂ ਦੀਆਂ ਭਾਵਨਾਵਾਂ ਨੂੰ ਗਹਿਰੀ ਸੱਟ ਵੱਜੀ ਹੈ। ਮੈਂ ਬਤੌਰ ਆਜ਼ਾਦ S G P C ਮੈਂਬਰ ਕਾਰਜਕਾਰਨੀ ਦੇ ਇਹਨਾਂ ਫੈਸਲਿਆਂ ਦੀ ਘੋਰ ਨਿੰਦਾ ਕਰਦਾ। ਉਹਨਾਂ ਦੇ ਫੈਸਲੇ ਕਾਨੂੰਨੀ ਤੌਰ ਤੇ ਸਹੀ ਹੋ ਸਕਦੇ ਹਨ, ਪਰ ਪੰਥਕ ਇਖਲਾਕ ਦੀ ਕਸੌਟੀ ਤੇ ਬਿਲਕੁਲ ਵੀ ਖਰੇ ਨਹੀਂ ਉਤਰਦੇ। ਜਿਹੜੇ ਖੁਦ ਅਕਾਲ ਤਖਤ ਮਹਾਨ ਹੈ ਦੇ ਨਾਅਰੇ ਮਾਰ-ਮਾਰ ਕੇ ਰਾਜਸੀ ਲਾਹਾ ਲੈਂਦੇ ਰਹੇ, ਅੱਜ ਤੱਕੜੀ ਤੇ ਅਕਾਲੀ ਦਲ ਖੁੱਸਦਾ ਵੇਖ ਕੇ ਉਹ ਕਾਨੂੰਨ ਦਾ ਸਹਾਰਾ ਲੈਣ ਲੱਗ ਪਏ ਨੇ। ਰਾਜਸੀ ਹਲਕਿਆਂ ਵਿੱਚ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਨਾਲ ਖਲਬਲੀ ਮਚੀ ਹੋਈ ਹੈ ਤੇ ਇਸ ਨਾਲ ਪੰਥਕ ਹਲਕਿਆਂ ਵਿੱਚ ਇੱਕ ਨਵੀਂ ਚਰਚਾ ਵੀ ਛਿੜ ਗਈ ਹੈ। ਸਿੱਖਾਂ ਦੀ ਅਸਲ ਮੁਸ਼ਕਲ ਇਹ ਹੈ ਕਿ ਇਹ ਦੋ ਬੇੜੀਆਂ ਵਿੱਚ ਪੈਰ ਰੱਖੀ ਬੈਠੇ ਹਨ। ਜਥੇਦਾਰ ਤਾਂ ਚੁਣੇ ਜਾ ਰਹੇ ਨੇ ਗੁਰਦੁਆਰਾ ਐਕਟ ਦੇ ਰਾਹੀਂ, ਤੇ ਜਦੋਂ ਐਕਟ ਦੀ ਵਰਤੋਂ ਕਰਕੇ ਕਮੇਟੀ ਉਹਨਾਂ ਨੂੰ ਲਾਹੁੰਦੀ ਹੈ ਤਾਂ ਅਸੀਂ ਨਿਰਾਸ਼ ਹੋ ਜਾਂਦੇ ਹਾਂ। ਇੱਥੇ ਪ੍ਰੋਬਲਮ ਸਿਸਟਮ ਦੀ ਹੈ, ਪਰ ਅਸੀਂ ਘਟਨਾਵਾਂ ਨੂੰ ਹੀ ਪਿੱਟਦੇ ਰਹਿੰਦੇ ਹਾਂ। ਅਸੀਂ ਇੱਕ ਕਮੇਟੀ ਵੱਲੋਂ ਥਾਪੇ ਧਾਰਮਿਕ ਮੁਖੀਆਂ ਤੋਂ ਪੰਜ ਪ੍ਰਧਾਨੀ ਜੁਗਤ ਵਾਲੇ ਸੱਚੇ ਸੁੱਚੇ ਫੈਸਲਿਆਂ ਦੀ ਆਸ ਕਰਦੇ ਹਾਂ। ਕਾਨੂੰਨੀ ਪ੍ਰਕਿਰਿਆ ਰਾਹੀਂ ਥਾਪੇ ਗਏ ਜਥੇਦਾਰਾਂ ਤੋਂ ਮੀਰੀ ਪੀਰੀ ਦੇ ਸੰਕਲਪ ਦੀ ਪੂਰਤੀ ਦੀ ਆਸ ਰੱਖਣਾ ਸਾਡੀ ਆਪਣੀ ਗਲਤੀ ਹੈ। ਮੌਜੂਦਾ ਸੈਟਅਪ ਵਿੱਚ ਗੁਰਮਤਿ ਦੇ ਸਿਧਾਂਤ ਲਾਗੂ ਹੋਣ ਦੀਆਂ ਕੋਈ ਸੰਭਾਵਨਾਵਾਂ ਨਹੀਂ ਨੇ। ਪ੍ਰੋਬਲਮ ਸਿਸਟਮ ਦੀ ਹੈ ਤੇ ਅਸੀਂ ਘਟਨਾਵਾਂ ਨੂੰ ਪਿੱਟ ਰਹੇ ਹਾਂ। ਹੁਣ ਸਮਾਂ ਆ ਗਿਆ ਹੈ ਜਦੋਂ ਨਿਤਾਰਾ ਕਰਨਾ ਪਏਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਕਾਨੂੰਨੀ ਦਾਇਰੇ ਚੋਂ ਨਿਕਲ ਕੇ ਸਮੁੱਚੇ ਸਿੱਖਾਂ ਦਾ ਬਣੇ, ਇਸ ਦੀ ਆਜ਼ਾਦ ਹਸਤੀ ਹੋਵੇ, ਇਸ ਦਾ ਜੋ ਮੁਖੀ ਹੋਵੇ ਜਿਸ ਨੂੰ ਜਥੇਦਾਰ ਕਹਿ ਸਕੀਏ, ਉਹ ਸੰਸਾਰ ਭਰ ਦੇ ਸਿੱਖਾਂ ਦੀ ਸ਼ਮੂਲੀਅਤ ਨਾਲ ਬਣੇ, ਉਸ ਦੇ ਫੈਸਲਿਆਂ ਵਿੱਚ ਸਮੁੱਚੇ ਸਿੱਖ ਪੰਥ ਦੀਆਂ ਭਾਵਨਾਵਾਂ ਦੀ ਸ਼ਮੂਲੀਅਤ ਹੋਵੇ, ਉਹ ਕਿਸੇ ਕਮੇਟੀ ਦੇ ਅਧੀਨ ਨਾ ਹੋਵੇ।
ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਖੀ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਜਾਣਗੇ, ਉਦੋਂ ਤੱਕ ਅਜਿਹੇ ਸਵਾਲ ਉੱਠਦੇ ਹੀ ਰਹਿਣਗੇ। ਸਾਨੂੰ ਸਿੱਖਾਂ ਨੂੰ ਨਿਤ ਰੋਜ਼ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਵੇਗਾ। ਬਾਦਲ ਦਲ ਦੇ ਖਿਲਾਫ ਭੁਗਤਣ ਸਮੇਂ ਇਹਨਾਂ ਜਥੇਦਾਰਾਂ ਦੇ ਫੈਸਲੇ ਸਾਨੂੰ ਚੰਗੇ ਲੱਗ ਸਕਦੇ ਹਨ, ਪਰ ਹੋਰ ਬਹੁਤ ਕੁਝ ਐਸਾ ਇਹਨਾਂ ਤਖਤਾਂ ਤੋਂ ਹੋ ਚੁੱਕਾ ਹੈ ਜਿਹੜਾ ਕਿ ਗੈਰ ਪੰਥਕ, ਗੈਰ ਸਿਧਾਂਤਕ ਤੇ ਸਿੱਖੀ ਨੂੰ ਕਮਜ਼ੋਰ ਕਰਨ ਵਾਲਾ ਰਿਹਾ ਹੈ। ਜਿਹੜਾ ਅਕਾਲੀ ਦਲ ਅਕਾਲ ਤਖਤ ਮਹਾਨ ਹੈ ਦੇ ਨਾਅਰੇ ਤਹਿਤ ਭਰਮ ਤੇ ਭੁਲੇਖਾ ਪਾਊ ਧਰਮ ਦੇ ਨਾਂ ਤੇ ਰਾਜਨੀਤੀ ਕਰਦਾ ਆ ਰਿਹਾ ਹੈ, ਉਹਨਾਂ ਦਾ ਇਸ ਮਾਮਲੇ ਤੇ ਵੀ ਅੱਜ ਪਰਦਾਫਾਸ਼ ਹੋ ਗਿਆ। ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਹਨਾਂ ਅਕਾਲੀਆਂ ਦੀ ਕਿਹੜੀ ਨਿਮਰਤਾ ਸੀ, ਉਹ ਵੀ ਅੱਜ ਸਪਸ਼ਟ ਹੋ ਗਈ ਹੈ। ਗੁਰਬਾਣੀ ਦਾ ਫਰਮਾਨ ਹੈ, ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਏ। ਸ਼ਿਕਾਰੀ ਦੀ ਮਿਸਾਲ ਦਿੰਦੇ ਹੋਏ ਪਾਤਸ਼ਾਹ ਵੱਲੋਂ ਸਮਝਾਇਆ ਗਿਆ ਹੈ ਕਿ ਸ਼ਿਕਾਰੀ ਮਿਰਗ ਦਾ ਸ਼ਿਕਾਰ ਕਰਨ ਵੇਲੇ ਨਿਵ ਨਿਵ ਕੇ ਗੋਡਿਆਂ ਭਾਰ ਹੋ ਹੋ ਕੇ ਹਿਰਨ ਉੱਪਰ ਨਿਸ਼ਾਨਾ ਸਾਧਦਾ ਹੈ। ਉਸ ਦਾ ਮਕਸਦ ਹਿਰਨ ਨੂੰ ਮੌਤ ਦੇ ਘਾਟ ਉਤਾਰਨਾ ਹੁੰਦਾ ਹੈ। ਉਹ ਕੋਈ ਗੋਡੇ ਭਾਰ ਹੋ ਕੇ ਹਿਰਨ ਨੂੰ ਨਮਸਕਾਰ ਨਹੀਂ ਕਰ ਰਿਹਾ ਹੁੰਦਾ। ਇਹ ਗੱਲ ਬਾਦਲ ਧਿਰ ਵੱਲੋਂ ਦੋ ਤਾਰੀਖ ਨੂੰ ਨਿਮਰਤਾ ਦਾ ਪ੍ਰਗਟਾਵਾ ਕਰਨ ਅਤੇ ਬਾਅਦ ਵਿੱਚ ਹਰ ਹੀਲੇ ਅਕਾਲੀ ਦਲ ਤੇ ਕਾਬਜ਼ ਰਹਿਣ ਦੀਆਂ ਕੋਸ਼ਿਸ਼ਾਂ ਵਿੱਚੋਂ ਸਾਫ਼ ਝਲਕਦੀ ਹੈ। ਉਹਨਾਂ ਵੱਲੋਂ ਤਾਂ ਅਕਾਲ ਤਖਤ ਸਾਹਿਬ ਉੱਪਰ ਪੇਸ਼ ਹੋ ਕੇ ਤਨਖਾਹ ਲਗਵਾਉਣਾ ਆਪਣੀ ਰਾਜਸੀ ਬਹਾਲੀ ਦੀ ਕੋਸ਼ਿਸ਼ ਤੋਂ ਵੱਧ ਕੁਝ ਨਹੀਂ ਸੀ। ਗੱਲ ਕਰੀਏ ਸ਼੍ਰੋਮਣੀ ਕਮੇਟੀ ਦੇ ਮਤੇ ਅਤੇ ਗਿਆਨੀ ਰਘਬੀਰ ਸਿੰਘ ਦੇ ਬਿਆਨ ਦੀ। ਵੈਸੇ ਸ਼੍ਰੋਮਣੀ ਕਮੇਟੀ ਨੇ ਅਜਿਹਾ ਮਾਹੌਲ ਪਹਿਲਾਂ ਹੀ ਪੈਦਾ ਕੀਤਾ ਹੋਇਆ ਹੈ ਕਿ ਤਖਤ ਸਾਹਿਬਾਨ ਦੇ ਧਾਰਮਿਕ ਮੁਖੀਆਂ ਨੂੰ ਸੇਵਾ ਦੇਣ ਤੋਂ ਹੀ ਇਹ ਅਹਿਸਾਸ ਕਰਵਾ ਕੇ ਰੱਖਿਆ ਜਾਂਦਾ ਹੈ ਕਿ ਤੁਸੀਂ ਸਾਡੇ ਤੋਂ ਬਾਹਰੇ ਹੋ ਕੇ ਫੈਸਲੇ ਨਹੀਂ ਲੈ ਸਕਦੇ। ਅਕਾਲੀ ਦਲ ਉੱਚੀ ਆਵਾਜ਼ ਵਿੱਚ ਕਹਿੰਦਾ ਰਿਹਾ ਕਿ ਸ਼੍ਰੀ ਅਕਾਲ ਤਖਤ ਸਰਬਉੱਚ ਹੈ। ਉਹਨਾਂ ਵੱਲੋਂ ਥਾਪੇ ਧਾਰਮਿਕ ਮੁਖੀ ਸ਼੍ਰੋਮਣੀ ਕਮੇਟੀ ਦੇ jathedar ਵੀ ਇਹੀ ਸੱਚ ਸਮਝੀ ਬੈਠੇ ਸੀ ਕਿ ਅਸੀਂ ਸਰਬ ਉੱਚ ਹਾਂ। ਅਸਲ ਵਿੱਚ ਸਮੁੱਚੀ ਸਿੱਖ ਕੌਮ ਹੀ ਇਸ ਮਸਲੇ ਤੇ ਭੁਲੇਖਿਆਂ ਵਿੱਚ ਹੈ। ਇਹ ਵੱਡੇ ਸਵਾਲ ਹਨ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਸਰਬਉੱਚ ਹੈ? ਕੀ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਨਿਯੁਕਤ ਧਾਰਮਿਕ ਮੁਖੀ ਸਰਵਉੱਚ ਨੇ, ਜਾਂ ਪੰਜ ਪ੍ਰਧਾਨੀ ਜੁਗਤ ਤੇ ਮੀਰੀ ਪੀਰੀ ਦਾ ਸੰਕਲਪ ਸਰਵਉੱਚ ਹੈ? ਇਸ ਅਸਪਸ਼ਟਤਾ ਦਾ ਲਾਭ ਰਾਜਨੀਤਿਕ ਲੰਬੇ ਸਮੇਂ ਤੋਂ ਲੈਂਦੇ ਆ ਰਹੇ ਹਨ। ਗੁਰਮਤਿ ਅਨੁਸਾਰ ਤਾਂ ਸਾਰੇ ਗੁਰਭਾਈਆਂ ਦਾ ਦਰਜਾ ਬਰਾਬਰ ਦਾ ਹੁੰਦਾ ਹੈ, ਭਾਵੇਂ ਉਹ ਕਿਸੇ ਵੀ ਅਹੁਦੇ ਉੱਪਰ ਹੋਵੇ। ਤੇ ਅਸਲ ਵਿੱਚ ਪੰਥ ਦੀ ਸਮੁੱਚਤਾ ਹੀ ਪੰਜ ਪ੍ਰਣਾਲੀ ਦੀ ਜੁਗਤ ਹੈ ਤੇ ਪੰਥ ਦੀ ਸਮੁੱਚਤਾ ਹੀ ਸਰਵਉੱਚ ਹੈ। ਹਾਲੇ ਵੀ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ ਅਧੂਰੀ ਕਿਸਮ ਦਾ ਹੈ ਅਤੇ ਉਹ ਇਹ ਸਪਸ਼ਟ ਨਹੀਂ ਕਰ ਸਕੇ ਕਿ ਸ਼੍ਰੋਮਣੀ ਕਮੇਟੀ ਵੱਲੋਂ ਥਾਪਿਆ jathedar ਸਾਰੀ ਸਿੱਖ ਕੌਮ ਦਾ jathedar ਹੁੰਦਾ ਹੈ ਜਾਂ ਇਸ ਦੀ ਕੋਈ ਹੋਰ ਪ੍ਰਕਿਰਿਆ ਹੋਣੀ ਚਾਹੀਦੀ ਹੈ? ਗੁਰਮਤਿ ਸਿਧਾਂਤ ਦੇ ਮੁਤਾਬਿਕ ਇੱਕ ਗੱਲ ਚਿੱਟੇ ਦਿਨ ਵਾਂਗ ਸਪਸ਼ਟ ਹੋਣੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ ਗੁਰੂ ਪੰਥ ਅਵਲ ਹੁੰਦਾ ਹੈ। ਪੰਥ ਸਰਬਉੱਚ ਹੈ। ਪੰਥ ਵੀ ਇਕੱਲਾ shiromani akali dal ਨਹੀਂ ਜੋ ਇਹ ਸਮਝੀ ਬੈਠੇ ਨੇ। ਹਾਂ, shiromani akali dal ਪੰਥ ਦਾ ਇੱਕ ਹਿੱਸਾ ਜ਼ਰੂਰ ਕਿਹਾ ਜਾ ਸਕਦਾ ਹੈ। ਗੁਰੂ ਪੰਥ ਸੰਸਾਰ ਭਰ ਦੇ ਗੁਰਸਿੱਖਾਂ ਦਾ ਸਮੂਹ ਹੈ ਜਿਹੜੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਣਾ ਇਸ਼ਟ ਮੰਨਦੇ ਹਨ ਤੇ ਬਿਨਾਂ ਕਿਸੇ ਲੋਭ ਲਾਲਚ ਤੋਂ ਗੁਰਮਤਿ ਸਿਧਾਂਤਾਂ ਅਤੇ ਪੰਥਕ ਭਾਵਨਾਵਾਂ ਨਾਲ ਓਤ-ਪੋਤ ਹੋ ਕੇ ਪੰਥ ਦੀ ਚੜ੍ਹਦੀ ਕਲਾ ਵਿੱਚ ਹਿੱਸਾ ਪਾਉਂਦੇ ਹਨ। ਹੁਣ ਜਦੋਂ ਪੰਥਕ ਰਾਜਨੀਤੀ ਨਵੀਆਂ ਕਰਵਟਾਂ ਲੈ ਰਹੀ ਹੈ ਤੇ ਕਾਬਜ ਧਿਰ ਦਾ ਗਲਬਾ ਕਮਜ਼ੋਰ ਹੋ ਰਿਹਾ ਹੈ, ਤਾਂ ਹਾਲਾਤ ਹੱਥੋਂ ਨਿਕਲਦੇ ਦੇਖ ਕੇ ਸ਼੍ਰੋਮਣੀ ਕਮੇਟੀ ਨੇ ਸਪਸ਼ਟ ਰੂਪ ਵਿੱਚ ਆਪਣੇ ਜਥੇਦਾਰਾਂ ਨੂੰ ਤਾੜਨਾ ਕਰ ਦਿੱਤੀ। ਗਿਆਨੀ ਰਘਬੀਰ ਸਿੰਘ ਜੀ ਦੇ ਇਸ ਬਿਆਨ ਦੇ ਨਾਲ ਕਿ ਮੈਨੂੰ ਹੁਣ ਪਤਾ ਲੱਗਾ ਹੈ ਕਿ ਬਤੌਰ ਸ਼੍ਰੋਮਣੀ ਕਮੇਟੀ ਦੇ jathedar ਸਾਡਾ ਕਾਰਜ ਖੇਤਰ ਤਖਤ ਸਾਹਿਬ ਤੱਕ ਸੀਮਤ ਹੈ। ਐਕਟ ਦੇ ਮੁਤਾਬਿਕ ਤਾਂ ਇਹੋ ਹੈ। ਜੇ ਇਸ ਮਾਮਲੇ ਨੂੰ ਰਾਜਨੀਤੀ ਦੇ ਚਸ਼ਮੇ ਤੋਂ ਦੇਖਦੇ ਰਹਾਂਗੇ ਫਿਰ ਗੱਲ ਨਹੀਂ ਬਣਨੀ। ਇਹ ਸਮਾਂ ਰਾਜਨੀਤੀ ਨਾਲੋਂ ਵੱਧ ਪੰਥਕ ਮੁੱਦੇ ਦੀ ਗੁਰਮਤਿ ਅਨੁਸਾਰ ਸੁਧਾਈ ਕਰਨ ਦਾ ਹੈ। ਗਿਆਨੀ ਰਘਬੀਰ ਸਿੰਘ ਜੀ ਦੇ ਇਸ ਬਿਆਨ ਨੇ ਇੱਕ ਵੱਡਾ ਸਵਾਲ ਖੜ੍ਹਾ ਕਰ ਦਿੱਤਾ ਹੈ। ਹਾਲਾਂਕਿ ਇਹ ਚਰਚਾ ਕੋਈ ਨਵੀਂ ਨਹੀਂ ਹੈ। ਇਸ ਮੁੱਦੇ ਉੱਤੇ ਗੁਰਮਤਿ ਦੀ ਸਮਝ ਰੱਖਣ ਵਾਲੇ ਪੰਥਕ ਬਿਰਤੀ ਦੇ ਲੋਕ ਲੰਬੇ ਸਮੇਂ ਤੋਂ ਚਰਚਾ ਕਰਦੇ ਆ ਰਹੇ ਹਨ ਕਿ ਸ਼੍ਰੋਮਣੀ ਕਮੇਟੀ ਜਾਂ ਕਿਸੇ ਵੀ ਇੱਕ ਧਿਰ ਵੱਲੋਂ ਥਾਪੇ ਗਏ ਕੋਈ ਵਿਸ਼ੇਸ਼ ਗੁਰਮੁਖ ਪਿਆਰੇ ਅਕਾਲ ਤਖਤ ਨੂੰ ਰਿਪਰੈਜ਼ੈਂਟ ਨਹੀਂ ਕਰਦੇ। ਸ਼੍ਰੀ ਅਕਾਲ ਤਖਤ ਸਾਹਿਬ ਤਾਂ ਪੰਜ ਪ੍ਰਧਾਨੀ ਦੇ ਸਿਧਾਂਤ ਵਿੱਚੋਂ ਪ੍ਰਗਟ ਹੁੰਦਾ ਹੈ। ਪੰਜ ਪ੍ਰਧਾਨੀ collective will of Sikh community ਵਿੱਚੋਂ ਹੀ ਪ੍ਰਗਟ ਹੋ ਸਕਦੀ ਹੈ ਤੇ ਅਜਿਹੀ ਪੰਜ ਪ੍ਰਧਾਨੀ ਜੁਗਤ ਅੱਜ ਦੇ ਦਿਨ ਸਾਡੇ ਸਿੱਖ ਸਮਾਜ ਵਿੱਚੋਂ ਅਲੋਪ ਹੈ। ਪੰਜ ਪ੍ਰਧਾਨੀ ਦਾ ਸੰਕਲਪ ਹੀ ਮੀਰੀ ਪੀਰੀ ਦੇ ਤਖਤ ਦਾ ਆਧਾਰ ਹੈ। ਪੰਜ ਪ੍ਰਧਾਨੀ ਪ੍ਰਣਾਲੀ ਨੂੰ ਰੂਪਮਾਨ ਕਰਨ ਲਈ ਸਮੁੱਚੇ ਸਿੱਖ ਪੰਥ ਦੀਆਂ ਭਾਵਨਾਵਾਂ ਦੀ ਸ਼ਮੂਲੀਅਤ ਦੀ ਜ਼ਰੂਰਤ ਹੈ। ਜਦੋਂ ਗੁਰਮਤਿ ਨੂੰ ਕਸਵੱਟੀ ਰੱਖ ਕੇ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਨਿਰਭਉਤਾ ਤੇ ਨਿਰਵੈਰਤਾ ਅਤੇ ਨਿਰਪੱਖਤਾ ਨਾਲ ਫੈਸਲੇ ਲਏ ਜਾਂਦੇ ਹਨ ਤਾਂ ਇਸ ਵਿੱਚੋਂ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਗਟ ਹੁੰਦਾ ਹੈ। ਇੱਕ ਧਿਰ ਦੇ ਥਾਪੇ ਧਾਰਮਿਕ ਮੁਖੀਆ ਵਿੱਚੋਂ ਮੀਰੀ ਪੀਰੀ ਦੇ ਪੰਜ ਪ੍ਰਧਾਨੀ ਸੰਕਲਪ ਦਾ ਪ੍ਰਗਟ ਹੋਣਾ ਲਗਭਗ ਅਸੰਭਵ ਜਿਹੀ ਗੱਲ ਹੈ। ਪਿਛਲੇ ਲੰਬੇ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਬੰਧ ਵਿੱਚ ਮੁੱਖ ਸੇਵਾਦਾਰਾਂ ਨੂੰ ਸ਼੍ਰੋਮਣੀ ਕਮੇਟੀ ਨੇ ਪ੍ਰਬੰਧ ਸਕੀਮ ਦੇ ਤਹਿਤ jathedar ਦਾ ਦਰਜਾ ਦਿੱਤਾ ਹੋਇਆ ਹੈ।
ਇਸ ਤੋਂ ਪਹਿਲਾਂ ਗੁਰਦੁਆਰਾ ਐਕਟ ਵਿੱਚ jathedar ਦਾ ਕੋਈ ਸਥਾਨ ਨਹੀਂ ਸੀ। ਰਾਜਨੀਤਿਕ ਲੋਕਾਂ ਨੇ ਸਿੱਖਾਂ ਦੇ ਮਨਾਂ ਵਿੱਚ ਆਪਣੇ ਥਾਪੇ ਜਥੇਦਾਰਾਂ ਨੂੰ ਬਤੌਰ ਅਕਾਲ ਤਖਤ ਸਾਹਿਬ ਸਥਾਪਿਤ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਲਗਾਤਾਰ ਦੁਰਵਰਤੋਂ ਕੀਤੀ ਹੈ। shiromani akali dal ਅਤੇ ਸ਼੍ਰੋਮਣੀ ਕਮੇਟੀ, ਜਿਸ ਦੇ ਉੱਪਰ ਬਾਦਲ ਦਾ ਲੰਬੇ ਸਮੇਂ ਤੋਂ ਕਾਬਜ਼ ਹੈ, ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਾਰਮਿਕ ਮੁਖੀਆਂ ਦੀ ਮਿਲੀ ਭੁਗਤ ਨਾਲ ਪਿਛਲੇ ਦੋ ਤਿੰਨ ਦਹਾਕਿਆਂ ਵਿੱਚ ਬਹੁਤ ਸਾਰੇ ਪੰਥ ਵਿਰੋਧੀ ਕਦਮ ਚੁੱਕੇ ਗਏ, ਜਿਸ ਨਾਲ ਗੁਰਮਤਿ ਸਿਧਾਂਤਾਂ ਨੂੰ ਵੱਡੀ ਪੱਧਰ ਤੇ ਖੋਰਾ ਲੱਗਿਆ। ਇਸੇ ਦੌਰਾਨ ਗੁਰਮਤਿ ਵਿਰੋਧੀ ਅਣਮਤੀ ਤਾਕਤਾਂ ਦਾ ਸਿੱਖੀ ਉੱਤੇ ਪ੍ਰਭਾਵ ਤੇਜ਼ੀ ਨਾਲ ਵਧਿਆ। ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਤਖਤਾਂ ਦੇ ਧਾਰਮਿਕ ਮੁਖੀਆਂ ਨੂੰ ਸਰਬਉੱਚ ਸਾਬਤ ਕਰਨ ਦੇ ਵਿੱਚ ਰਾਜਨੀਤਿਕ ਜਮਾਤ ਦਾ ਆਪਣਾ ਬਹੁਤ ਵੱਡਾ ਲਾਭ ਸੀ। ਇਸ ਲਈ ਇਤਿਹਾਸ ਵਿੱਚੋਂ ਸਿੱਖ ਕੌਮ ਦੇ ਮਹਾਨ ਜਰਨੈਲ ਜਥੇਦਾਰ ਫੂਲਾ ਸਿੰਘ ਦੇ ਨਾਮ ਦੀ ਵਰਤੋਂ ਕੀਤੀ ਜਾਂਦੀ ਰਹੀ। ਪਰ ਅਕਾਲੀ ਫੂਲਾ ਸਿੰਘ ਜੀ ਗੁਰਦੁਆਰਾ ਐਕਟ ਦੇ jathedar ਨਹੀਂ ਸੀ, ਨਾ ਹੀ ਅਕਾਲੀ ਫੂਲਾ ਸਿੰਘ ਜੀ ਕਿਸੇ ਸਰਕਾਰ ਜਾਂ ਭਾਰਤੀ ਕਾਨੂੰਨ ਦੇ ਤਹਿਤ jathedar ਸਨ। ਖਾਲਸਾ ਪੰਥ ਵੱਲੋਂ ਸਿਰਜੇ ਪ੍ਰਭੂ ਸੱਤਾ ਦੇ ਮਾਹੌਲ ਦੇ ਵਿੱਚ ਜਥੇਦਾਰ ਅਕਾਲੀ ਫੂਲਾ ਸਿੰਘ ਕੋਲ ਤਾਂ ਆਪਣੀਆਂ ਫੌਜਾਂ ਵੀ ਸਨ। ਪਰ ਅੱਜ ਦੇ ਕਹੇ ਜਾਣ ਵਾਲੇ jathedar ਸਾਹਿਬਾਨ ਦੀ ਦਸ਼ਾ ਤਾਂ ਸਾਡੇ ਸਾਰਿਆਂ ਦੇ ਸਾਹਮਣੇ ਹੈ। ਇਹ ਗੁਰਮੁਖ ਪਿਆਰੇ ਤਾਂ ਰਾਜਨੀਤੀ ਦੇ ਅਧੀਨ ਚੱਲ ਰਹੀਆਂ ਕਮੇਟੀਆਂ ਦੇ ਰਹਿਮੋ ਕਰਮ ਹੇਠ ਚੱਲਦੇ ਹਨ ਤੇ ਸਿੱਖ ਕੌਮ ਇਹਨਾਂ ਪਾਸੋਂ ਪੰਥਕ ਭਾਵਨਾਵਾਂ ਦੀ ਪੂਰਤੀ ਦੀ ਆਸ ਕਰਦੀ ਹੈ। ਆਪਣੀਆਂ ਗਲਤ ਕਾਰਗੁਜ਼ਾਰੀਆਂ ਕਰਕੇ ਅਕਾਲੀ ਦਲ ਉੱਪਰ ਕਾਬਜ਼ ਬਾਦਲ ਧਿਰ ਕਮਜ਼ੋਰ ਹੁੰਦੀ ਗਈ ਤੇ ਆਖਰ ਵੀਹ ਸੌ ਚੌਵੀ ਦੇ ਮੱਧ ਵਿੱਚ ਇਸ ਵਿੱਚ ਵੱਡੇ ਪੱਧਰ ਤੇ ਬਗਾਵਤ ਹੋ ਗਈ। ਗੱਲ ਨਿਰੋਲ ਰਾਜਸੀ ਸੀ। ਇਹ ਬਾਦਲ ਧਿਰ ਦਾ ਅੰਦਰੂਨੀ ਮਸਲਾ ਸੀ। ਬਾਗੀਆਂ ਕੋਲ ਇੰਨੀ ਸਮਰੱਥਾ ਨਹੀਂ ਸੀ ਕਿ ਸੁਖਬੀਰ ਬਾਦਲ ਨੂੰ ਆਪਣੇ ਦਮ ਤੇ ਅਕਾਲੀ ਦਲ ਤੋਂ ਪਰੇ ਕਰ ਸਕਦੇ। ਇਸ ਲਈ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਰਾਹੀਂ ਸੁਖਬੀਰ ਬਾਦਲ ਧਿਰ ਨੂੰ ਪਛਾੜਨ ਦੀ ਜੁਗਤ ਬਣਾਈ। ਇਸੇ ਤਰੀਕੇ ਨਾਲ ਜਦੋਂ ਰਾਜਨੀਤੀ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਰਤੋਂ ਹੁੰਦੀ ਹੈ ਤੇ ਨੁਕਸਾਨ ਹੁੰਦੇ ਹੀ ਨੇ, ਤੇ ਇਹਨਾਂ ਹਾਲਾਤਾਂ ਦੇ ਵਿੱਚ ਵੀ ਵੱਡੇ ਨੁਕਸਾਨ ਹੋ ਰਹੇ ਨੇ। ਇਸ ਮਕਸਦ ਲਈ ਬਾਗੀਆਂ ਨੇ ਸੰਸਾਰ ਭਰ ਦੇ ਸਿੱਖਾਂ ਦੀ ਦੁਖਦੀ ਰਗ ਦੀ ਵਰਤੋਂ ਕਰਦਿਆਂ ਦਸ ਸਾਲ ਪਹਿਲਾਂ ਦੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕਰ ਦਿੱਤੀ। ਤੀਰ ਸਹੀ ਨਿਸ਼ਾਨੇ ਤੇ ਪਿਆ ਅਤੇ ਇਸ ਵਾਰ ਜੋ ਕੁਝ ਵੀ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਵਾਪਰਿਆ, ਉਹ ਅਕਾਲੀ ਦਲ ਬਾਦਲ ਧਿਰ ਦੇ ਹੱਕ ਵਿੱਚ ਨਾ ਹੋ ਕੇ ਉਹਨਾਂ ਦੇ ਉਲਟ ਜਾਣ ਲੱਗਿਆ। ਜਦੋਂ ਨਿਰਪੱਖ ਗੱਲ ਕਰਨੀ ਹੋਵੇ ਤਾਂ ਇਸ ਸਾਰੇ ਕਾਸੇ ਦੇ ਪਿੱਛੇ ਰਾਜਨੀਤਿਕ ਸੰਭਾਵਨਾਵਾਂ ਤੋਂ ਇਨਕਾਰ ਬਿਲਕੁਲ ਵੀ ਨਹੀਂ ਕੀਤਾ ਜਾ ਸਕਦਾ, ਪਰ ਅਕਾਲੀ ਵੀ ਆਪਣਾ ਬੀਜਿਆ ਹੀ ਵੱਢ ਰਹੇ ਨੇ। ਦਿਲਚਸਪ ਗੱਲ ਇਹ ਹੈ ਕਿ ਇਸ ਦੌਰ ਨੇ ਪੰਥਕ ਅਤੇ ਗੁਰਮਤਿ ਸਿਧਾਂਤਾਂ ਦੇ ਕਈ ਪਹਿਲੂਆਂ ਉੱਪਰ ਛਾਈ ਧੁੰਦ ਜ਼ਰੂਰ ਹਟਾ ਦੇਣੀ ਹੈ, ਵਿਸ਼ੇਸ਼ ਤੌਰ ਤੇ ਜਿਸ ਗੱਲ ਦੀ ਚਰਚਾ ਅੱਜ ਅਸੀਂ ਕਰ ਰਹੇ ਹਾਂ ਉਸ ਉੱਪਰੋਂ ਗੱਲ ਕਰੀਏ ਤਾਜ਼ਾ ਘਟਨਾ ਦੀ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ giani harpreet singh ਦੀ ਬਰਖਾਸਤਗੀ ਨੂੰ ਜਾਇਜ਼ ਦੱਸਦੇ ਹੋਏ ਇੱਕੀ ਫਰਵਰੀ ਨੂੰ ਬਹੁਤ ਸਖਤ ਲਫ਼ਜ਼ਾਂ ਦੇ ਵਿੱਚ, ਜਾਂ ਇਉਂ ਕਹਿ ਲਈਏ ਕਿ ਸਿੱਖ ਭਾਵਨਾਵਾਂ ਦੇ ਅਨੁਸਾਰ ਅਭੱਦਰ ਸ਼ਬਦਾਵਲੀ ਨਾਲ ਹਮਲਾਵਰ ਰੁਖ ਅਖਤਿਆਰ ਕਰ ਲਿਆ। ਗਿਆਨੀ ਰਘਬੀਰ ਸਿੰਘ ਜੀ, ਜੋ ਕਿ ਕਿਤੇ-ਕਿਤੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦੀ ਗੱਲ ਕਰ ਰਹੇ ਸਨ, ਨੂੰ ਕਾਰਜਕਾਰਨੀ ਕਮੇਟੀ ਨੇ gurdwara act ਉੱਨੀ ਸੌ ਪੱਚੀ ਦਾ ਹਵਾਲਾ ਦਿੰਦਿਆਂ ਇਹ ਸਮਝਾ ਦਿੱਤਾ ਕਿ ਤੁਹਾਡਾ ਕਾਰਜ ਖੇਤਰ ਤਖਤ ਸਾਹਿਬ ਦੀ ਧਾਰਮਿਕ ਸੇਵਾਵਾਂ ਨਿਭਾਉਣਾ ਹੀ ਹੈ। ਗੁਰਦੁਆਰਾ ਐਕਟ ਦੇ ਮੁਤਾਬਿਕ ਸ਼੍ਰੋਮਣੀ ਕਮੇਟੀ ਹੈੱਡ ਮਿਨਿਸਟਰਸ, ਜਿਨ੍ਹਾਂ ਨੂੰ ਪ੍ਰਬੰਧ ਸਕੀਮ ਦੇ ਤਹਿਤ ਉੱਨੀ ਸੌ ਬਵੰਜਾ ਦੇ ਨੇੜੇ ਜਥੇਦਾਰ ਦਾ ਦਰਜਾ ਦਿੱਤਾ ਗਿਆ ਹੈ, ਉਹਨਾਂ ਦੀ ਨਿਯੁਕਤੀ ਸੇਵਾ ਮੁਕਤੀ ਕਰਨ ਦਾ ਹੱਕ ਰੱਖਦੀ ਹੈ। ਇਸ ਵਿੱਚ ਕੋਈ ਦੋ ਰਾਇ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ ਲੰਬੇ ਸਮੇਂ ਤੋਂ ਆਪਣੇ ਥਾਪੇ ਧਾਰਮਿਕ ਮੁਖੀਆਂ, ਭਾਵ ਜਿਨ੍ਹਾਂ ਨੂੰ ਜਥੇਦਾਰ ਕਿਹਾ ਜਾਂਦਾ ਹੈ, ਦਾ ਕਾਰਜ ਖੇਤਰ ਗੁਰਦੁਆਰਾ ਐਕਟ ਤੋਂ ਬਾਹਰ ਹੋ ਕੇ ਬਹੁਤ ਵੱਡਾ ਦਰਸਾ ਕੇ ਵਰਤਦਾ ਰਿਹਾ। ਇਹ ਪਹਿਲੀ ਵਾਰ ਹੈ ਜਦੋਂ ਸ਼੍ਰੋਮਣੀ ਕਮੇਟੀ ਨੇ gurdwara act ਉੱਨੀ ਸੌ ਪੱਚੀ ਦਾ ਹਵਾਲਾ ਦੇ ਕੇ ਆਪਣੇ ਥਾਪੇ ਜਥੇਦਾਰਾਂ ਨੂੰ ਉਹਨਾਂ ਦਾ ਦਾਇਰਾ ਦੱਸਿਆ ਹੈ। ਪਿਛਲੇ ਸਮੇਂ ਵਿੱਚ ਸ਼੍ਰੋਮਣੀ ਕਮੇਟੀ ਅਤੇ ਉਸ ਦੀਆਂ ਸਹਿਯੋਗੀ ਸੰਪਰਦਾਵਾਂ ਇਹਨਾਂ ਜਥੇਦਾਰਾਂ ਨੂੰ ਸਿੱਖੀ ਦੀ ਮੁੱਖ ਵਿਚਾਰਧਾਰਾ ਨੂੰ ਮੰਨਣ ਵਾਲਿਆਂ ਦੇ ਖਿਲਾਫ ਵਰਤਦੀਆਂ ਰਹੀਆਂ ਨੇ। ਇਸ ਵਾਰ ਜਦੋਂ ਸ਼੍ਰੋਮਣੀ ਕਮੇਟੀ ਦੇ ਆਪਣੇ ਥਾਪੇ ਜਥੇਦਾਰ ਉਹਨਾਂ ਤੋਂ ਉਲਟ ਜਾਣ ਲੱਗੇ ਤਾਂ ਉਹਨਾਂ ਨੂੰ ਜਾਂ ਉਹਨਾਂ ਦੇ ਅਨੁਸਾਰ ਚੱਲਣ ਤੋਂ ਗੁਰੇਜ਼ ਕਰਨ ਲੱਗੇ, ਤਾਂ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਵੱਲੋਂ gurdwara act ਉੱਨੀ ਸੌ ਪੱਚੀ ਦਾ ਹਵਾਲਾ ਦੇ ਕੇ ਉਹਨਾਂ ਲਈ ਸੀਮਾਵਾਂ ਤੈਅ ਕੀਤੀਆਂ ਜਾ ਰਹੀਆਂ ਨੇ। ਇਹ ਅਕਾਲ ਤਖਤ ਸਾਹਿਬ ਦੇ ਮੁਖੀ ਗਿਆਨੀ ਰਘਬੀਰ ਸਿੰਘ ਲਈ ਵੀ ਇੱਕ ਵੱਡਾ ਝਟਕਾ ਸੀ। ਸਿੱਖ ਪੰਥ ਵਿੱਚ ਲੰਬੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਦੇ ਥਾਪੇ ਧਾਰਮਿਕ ਮੁਖੀਆਂ ਨੂੰ ਹੀ ਅਕਾਲ ਤਖਤ ਸਮਝਣ ਕਾਰਨ ਸਧਾਰਨ ਸਿੱਖ ਅਤੇ ਬਹੁਤ ਸਾਰੇ ਸਿੱਖ ਵਿਦਵਾਨ ਵੀ ਭੰਬਲਭੂਸੇ ਵਿੱਚ ਪੈ ਗਏ ਨੇ। ਗਿਆਨੀ ਰਘਬੀਰ ਸਿੰਘ ਜੀ ਦਾ ਇਹ ਕਹਿਣਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਾਡੀਆਂ ਸੀਮਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾਵਾਂ ਨਿਭਾਉਣ ਤੱਕ ਹੀ ਸੀਮਤ ਹਨ, ਇਹ ਗੱਲ ਹੈ ਕੌੜੀ ਪਰ ਸੱਚੀ ਹੈ। ਉਹਨਾਂ ਦੀ ਨਿਯੁਕਤੀ ਸਮੁੱਚੀ ਕੌਮ ਵੱਲੋਂ ਨਹੀਂ ਕੀਤੀ ਗਈ ਅਤੇ ਨਾ ਹੀ ਕੌਮੀ ਜਥੇਦਾਰ ਵਜੋਂ ਹੋਈ ਹੈ, ਬਲਕਿ ਗਿਆਨੀ ਰਘਬੀਰ ਸਿੰਘ ਜੀ, ਆਪ ਜੀ ਦੀ ਨਿਯੁਕਤੀ ਸਿੱਖ ਕੌਮ ਤੋਂ ਓਹਲਿਆਂ ਰਾਤੋਂ ਰਾਤ ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਵਜੋਂ ਹੀ ਹੋਈ ਹੈ। ਔਰ ਇਹ ਨਿਯੁਕਤੀਆਂ ਕਿਸ ਤਰ੍ਹਾਂ ਹੁੰਦੀਆਂ ਨੇ, ਇਹ ਵੀ ਬਹੁਤ ਸਿੱਖਾਂ ਨੂੰ ਪਤਾ ਹੈ।
ਸਧਾਰਨ ਸਿੱਖਾਂ ਨੂੰ ਤਾਂ ਛੱਡੋ, ਜਿਸ ਸੰਸਥਾ ਵੱਲੋਂ ਤੁਸੀਂ jathedar ਥਾਪੇ ਗਏ ਹੋ, ਉਸ ਸੰਸਥਾ ਦੇ ਚੁਣੇ ਹੋਏ ਮੈਂਬਰਾਂ ਨੂੰ ਵੀ ਤੁਹਾਡੀਆਂ ਨਿਯੁਕਤੀਆਂ ਦਾ ਸਵੇਰੇ ਅਖਬਾਰਾਂ ਵਿੱਚ ਪੜ੍ਹ ਕੇ ਹੀ ਪਤਾ ਲੱਗਦਾ ਹੈ। ਹਾਲਾਂਕਿ ਗਿਆਨੀ ਰਘਬੀਰ ਸਿੰਘ ਜੀ ਦੇ ਬਿਆਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਗਏ ਵੱਖਰੇ ਕਿਸਮ ਦੇ ਫੈਸਲੇ ਕਰਕੇ ਪੰਥਕ ਸਫਾਂ ਵਿੱਚ ਇੱਕ ਗੰਭੀਰ ਭੰਬਲ ਭੂਸਾ ਪੈਦਾ ਹੋ ਗਿਆ। ਇਸ ਨੂੰ ਨਕਾਰਾਤਮਕ ਪੱਖ ਤੋਂ ਦੇਖਣ ਦੀ ਬਜਾਏ ਸਿੱਖ ਇਸ ਨੂੰ ਕੁਦਰਤ ਵੱਲੋਂ ਦਿੱਤਾ ਗਿਆ ਅਜਿਹਾ ਮੌਕਾ ਸਮਝਣ, ਜਦੋਂ ਮੀਰੀ ਪੀਰੀ ਅਤੇ ਪੰਚ ਪ੍ਰਧਾਨੀ ਸਿਧਾਂਤ ਦੀ ਗੁਰਮਤਿ ਦੇ ਅਨੁਸਾਰ ਪੁਨਛਾਣ ਅਤੇ ਨਿਤਾਰਾ ਕੀਤਾ ਜਾ ਸਕਦਾ ਹੈ। ਇਸ ਮੌਕੇ ਦੀ ਸੁਚੱਜੇ ਢੰਗ ਨਾਲ ਵਰਤੋਂ ਕਰਦੇ ਹੋਏ ਮੀਰੀ ਪੀਰੀ ਦੇ ਤਖਤ ਦੀ ਪ੍ਰਭੂ ਸੱਤਾ ਕਾਇਮ ਕਰਨ ਅਤੇ ਪੰਥਕ ਭਵਿੱਖ ਲਈ ਪੰਚ ਪ੍ਰਣਾਲੀ ਜੁਗਤ ਲਾਗੂ ਕਰਨ ਲਈ ਕੰਮ ਕੀਤਾ ਜਾਣਾ ਚਾਹੀਦਾ ਹੈ। ਇਹ ਮੌਕਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਅਤੇ ਇਸ ਦੇ ਪ੍ਰਬੰਧਨ ਵਾਸਤੇ ਪੰਚ ਪ੍ਰਧਾਨੀ ਵਿਧਾਨ ਅਤੇ ਉਸ ਪੰਚ ਪ੍ਰਣਾਲੀ ਜੁਗਤ ਦੇ ਵਿੱਚ ਸੰਸਾਰ ਭਰ ਦੇ ਸਿੱਖਾਂ ਦੀ ਸ਼ਮੂਲੀਅਤ ਕਿਸ ਤਰ੍ਹਾਂ ਹੋਵੇ, ਇਸ ਬਾਰੇ ਜੁਗਤ ਘੜੀ ਜਾਣੀ ਚਾਹੀਦੀ ਹੈ। ਚਾਹੀਦਾ ਤਾਂ ਇਹ ਸੀ ਕਿ ਹੁਣ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੁਖੀ ਦੀਆਂ ਸੇਵਾਵਾਂ ਨਿਭਾਉਣ ਵਾਲੇ ਸੱਜਣ ਇਤਿਹਾਸ, ਪਰੰਪਰਾਵਾਂ ਤੇ ਗੁਰਮਤਿ ਸਿਧਾਂਤ ਤੋਂ ਸੋਝੀ ਲੈ ਕੇ ਕੌਮ ਦਾ ਕੁਝ ਸਵਾਰਦੇ, ਪਰ ਕਿਉਂਕਿ ਉਹਨਾਂ ਨੂੰ ਬੈਠੇ ਬਿਠਾਏ ਰਾਤੋਂ ਰਾਤ ਸਰਬ ਉੱਚ ਰੁਤਬੇ ਹਾਸਲ ਹੋਣ ਦੀ ਸਥਿਤੀ ਦੇ ਵਿੱਚ ਹਾਲਾਤਾਂ ਨੇ ਉਹਨਾਂ ਨੂੰ ਕਦੇ ਸੋਚਣ ਲਈ ਜ਼ਰੂਰਤ ਹੀ ਨਹੀਂ ਸਮਝਣ ਦਿੱਤੀ। ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ, ਜੇਕਰ ਆਪ ਜੀ ਆਪਣਾ ਨਾਮ ਇਤਿਹਾਸ ਵਿੱਚ ਦਰਜ ਕਰਨਾ ਚਾਹੁੰਦੇ ਹੋ ਤਾਂ ਸਮਾਂ ਮੰਗ ਕਰਦਾ ਹੈ ਕਿ ਕੌਮ ਦੀਆਂ ਡਿੱਗ ਰਹੀਆਂ ਸੰਸਥਾਵਾਂ ਨੂੰ ਮੁੜ ਕੇ ਖੜ੍ਹਾ ਕੀਤਾ ਜਾਵੇ। ਕਿੰਨਾ ਚੰਗਾ ਹੋਵੇ ਜੇਕਰ ਅਗਲਾ jathedar ਤੁਹਾਡੇ ਵਾਂਗ ਰਾਤੋਂ ਰਾਤ ਕਿਸੇ ਸਿਫਾਰਿਸ਼ ਤੇ ਰਾਜਨੀਤਿਕਾਂ ਵੱਲੋਂ ਨਾ ਲੱਗ ਕੇ ਸਗੋਂ ਸਮੁੱਚੀ ਕੌਮ ਦਾ ਸਾਂਝਾ ਹੋ ਸਕੇ। ਇਸ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੈਕਟਰੀਏਟ ਤੋਂ ਆਨਲਾਈਨ ਪ੍ਰਣਾਲੀ ਦੇ ਰਾਹੀਂ, ਭਾਵ ਕੋਈ ਵੈਬਸਾਈਟ ਆਦਿ ਬਣਾ ਕੇ ਗੁਰੂ ਗ੍ਰੰਥ ਸਾਹਿਬ ਤੇ ਗੁਰਮਰਿਆਦਾ ਨੂੰ ਮੰਨਣ ਵਾਲੇ ਸੰਸਾਰ ਭਰ ਦੇ ਸਿੱਖਾਂ ਨੂੰ ਸ਼ਾਮਲ ਕੀਤਾ ਜਾਵੇ, ਜਿਸ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਬੰਧਨ ਅਤੇ ਸਾਂਝੇ ਕੌਮੀ ਫੈਸਲਿਆਂ ਲਈ ਸਰਬ ਸਾਂਝੀ ਨਿਯੁਕਤੀ ਕਰਨ ਦੇ ਕਾਰਜ ਆਰੰਭ ਕੀਤੇ ਜਾਣ। ਇਹ ਹੈ ਜ਼ਰੂਰਤ ਅੱਜ ਦੀ, ਤਾਂ ਜੋ ਅੱਗੋਂ ਵਾਸਤੇ ਮੀਰੀ ਪੀਰੀ ਦੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਕੇਵਲ ਸ਼੍ਰੋਮਣੀ ਕਮੇਟੀ ਕਾਬਜ ਨਾ ਰਵੇ। ਇਹ ਤਖਤ ਸਾਰੀ ਕੌਮ ਦਾ ਹੈ। ਕੌਮ ਦੇ ਵਰਤਮਾਨ ਤੇ ਭਵਿੱਖ ਲਈ ਪੰਚ ਪ੍ਰਧਾਨੀ ਜੁਗਤ ਦੇ ਵਿੱਚ ਸੰਸਾਰ ਭਰ ਦੇ ਸਿੱਖਾਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ। ਸਿੱਖ ਕੌਮ ਦੀਆਂ ਬਹੁਤ ਸਾਰੀਆਂ ਮੁਸੀਬਤਾਂ ਦੀ ਜੜ੍ਹ gurdwara act ਉੱਨੀ ਸੌ ਪੱਚੀ ਹੀ ਹੈ। ਮੈਨੂੰ ਯਾਦ ਆਉਂਦਾ ਹੈ, ਕਰੀਬ ਚੌਦਾਂ ਪੰਦਰਾਂ ਸਾਲ ਪਹਿਲਾਂ ਇੱਕ ਚੈਨਲ ਉੱਪਰ ਸਰਦਾਰ ਦਲਜੀਤ ਸਿੰਘ ਚੀਮਾ ਦੇ ਨਾਲ ਬਹਿਸ ਦੇ ਦੌਰਾਨ ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਗੁਰਮਤਿ ਵਿੱਚ ਵੋਟਾਂ ਰਾਹੀਂ ਇਲੈਕਸ਼ਨ ਦਾ ਵਿਧਾਨ ਨਹੀਂ, ਬਲਕਿ ਇੱਥੇ ਤਾਂ ਗੁਣਾਂ ਤੇ ਆਧਾਰਿਤ ਸਿਲੈਕਸ਼ਨ ਸਿਸਟਮ ਹੋਣਾ ਚਾਹੀਦਾ ਹੈ। ਦੂਸਰੀ ਗੱਲ ਮੈਂ ਕਹੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਉੱਪਰ ਥੋਪੀ ਗਈ ਸੀ। ਸਿੱਖਾਂ ਨੇ ਕੁਰਬਾਨੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇਹ ਗੁਰਦੁਆਰਾ ਐਕਟ ਬਣਾਉਣ ਲਈ ਨਹੀਂ ਸੀ ਦਿੱਤੀਆਂ।
ਕਰੀਬ ਇੱਕ ਸਦੀ ਪਹਿਲਾਂ ਸਿੱਖਾਂ ਨੇ ਗੁਰਦੁਆਰਿਆਂ ਦਾ ਪ੍ਰਬੰਧ ਗੁਰਮਤਿ ਤੋਂ ਥਿੜਕੇ ਹੋਏ ਮਹੰਤਾਂ ਤੇ ਸਰਕਾਰੀ ਹੱਥ ਠੋਕਿਆਂ ਤੋਂ ਛੁਡਾ ਕੇ ਸਿੱਖ ਕੌਮ ਦੇ ਹਵਾਲੇ ਕਰਨ ਦੇ ਲਈ ਕੁਰਬਾਨੀਆਂ ਦਿੱਤੀਆਂ ਸੀ। ਅੱਜ ਦੀ ਦਸ਼ਾ ਫਿਰ ਸੌ ਸਾਲ ਪਹਿਲਾਂ ਵਰਗੀ ਬਣੀ ਪਈ ਹੈ। ਤੇ ਤੀਸਰਾ ਮੁੱਦਾ ਕਮੇਟੀ ਵੱਲੋਂ ਥਾਪੇ ਜਾਂਦੇ ਜਥੇਦਾਰਾਂ ਬਾਬਤ ਸੀ। ਮੇਰੀਆਂ ਬਾਦਲੀਲ ਵਿਚਾਰਾਂ ਦੇ ਵਿਰੋਧ ਵਿੱਚ ਸਰਦਾਰ ਦਲਜੀਤ ਸਿੰਘ ਚੀਮਾ ਟੇਬਲ ਠੋਕ ਠੋਕ ਕੇ ਮੈਨੂੰ ਕਹਿੰਦੇ ਕਿ ਤੁਸੀਂ ਸ਼੍ਰੋਮਣੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਬਿਲਕੁਲ ਗਲਤ ਬਿਆਨੀ ਕਰ ਰਹੇ ਹੋ, ਤੁਸੀਂ ਸ਼੍ਰੋਮਣੀ ਕਮੇਟੀ ਤੋਂ ਹੁਣੇ ਰਿਜ਼ਾਈਨ ਕਰੋ। ਮੈਂ ਟਿਕਾ ਕੇ ਕਹਿ ਸੀ ਕਿ ਰਿਜ਼ਾਈਨ ਤਾਂ ਮੈਂ ਤਾਂ ਕਰਾਂ ਜੇਕਰ ਮੈਂ ਸ਼੍ਰੋਮਣੀ ਕਮੇਟੀ ਮੈਂਬਰੀ ਤੁਹਾਡੇ ਅਕਾਲੀ ਦਲ ਤੋਂ ਖੈਰਾਤ ਵਿੱਚ ਲਈ ਹੋਵੇ। ਮੈਂ ਆਜ਼ਾਦ ਤੌਰ ਤੇ ਜਿੱਤਿਆ ਹੋਇਆ ਸੰਗਤ ਦਾ ਨੁਮਾਇੰਦਾ ਹਾਂ ਤੇ ਮੇਰਾ ਫਰਜ਼ ਹੈ ਕਿ ਮੈਂ ਪੰਥਕ ਤੇ ਸਿਧਾਂਤਕ ਪੱਖ ਪੇਸ਼ ਕਰਾਂ। ਵੀਹਵੀਂ ਸਦੀ ਦੇ ਆਰੰਭ ਵਿੱਚ ਗੁਰਦੁਆਰਾ ਸੁਧਾਰ ਲਹਿਰ ਦੇ ਦੌਰਾਨ ਜਦੋਂ ਸਿੱਖਾਂ ਤੇ ਮਹੰਤਾਂ ਵਿਚਾਲੇ ਟਕਰਾਓ ਦੇ ਮਾਹੌਲ ਪੈਦਾ ਹੋਏ, ਤਾਂ ਐਸੇ ਹਾਲਾਤ ਵਿੱਚ ਅੰਗਰੇਜ਼ਾਂ ਨੇ ਐਕਟ ਦਾ ਡਰਾਫਟ ਤਿਆਰ ਕਰਕੇ sikh leadership ਨੂੰ ਇਸ ਉੱਪਰ ਸਾਈਨ ਕਰਨ ਲਈ ਮਜਬੂਰ ਕੀਤਾ ਸੀ। ਸਿੱਖ ਆਗੂਆਂ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ ਗਿਆ ਅਤੇ ਜਿਹੜੇ ਆਗੂ ਗੁਰਦੁਆਰਾ ਪ੍ਰਬੰਧ ਲਈ ਇਸ ਕਾਨੂੰਨੀ ਐਕਟ ਦੇ ਉੱਪਰ ਸਾਈਨ ਕਰਦੇ ਗਏ, ਉਹ ਬਾਹਰ ਆਉਂਦੇ ਗਏ। ਭਾਈ ਤੇਜਾ ਸਿੰਘ ਸਮੁੰਦਰੀ, ਜਿਨ੍ਹਾਂ ਦੇ ਨਾਂ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਵੀ ਬਣਾਇਆ ਗਿਆ ਹੈ, ਉਹਨਾਂ ਸਮੇਤ ਕੁਝ ਹੋਰ ਪੰਥਕ ਸੋਚ ਦੇ ਧਾਰਨੀ ਬਜ਼ੁਰਗਾਂ ਨੇ ਅੰਗਰੇਜ਼ਾਂ ਦੀ ਇਸ ਪ੍ਰਪੋਜ਼ਲ ਤੋਂ ਮੂਲੋਂ ਇਨਕਾਰ ਕਰ ਦਿੱਤਾ ਸੀ ਅਤੇ ਉਹਨਾਂ ਨੇ ਇਸ ਗੁਰਦੁਆਰਾ ਐਕਟ ਦੇ ਖਰੜੇ ਉੱਪਰ ਦਸਤਖਤ ਨਹੀਂ ਸੀ ਕੀਤੇ। ਉਹ ਇਸ ਇਲੈਕਸ਼ਨ ਸਿਸਟਮ ਤੇ ਸਰਕਾਰ ਦੇ ਅਧੀਨ ਗੁਰਦੁਆਰਾ ਪ੍ਰਬੰਧ ਨਾਲ ਪੈਦਾ ਹੋਣ ਵਾਲੇ ਹਾਲਾਤਾਂ ਅਤੇ ਇਸ ਦੇ ਨਤੀਜਿਆਂ ਬਾਬਤ ਦੂਰ ਦ੍ਰਿਸ਼ਟੀ ਦੀ ਸੋਚ ਰੱਖਦੇ ਸੀ, ਜਿਸ ਦੀ ਸਮਝ ਸ਼ਾਇਦ ਸਿੱਖਾਂ ਨੂੰ ਹਾਲੇ ਵੀ ਬਹੁਤ ਘੱਟ ਆਈ ਹੈ। ਖੈਰ, ਸ਼੍ਰੀ ਅਕਾਲ ਤਖਤ ਸਾਹਿਬ ਦਾ ਮੀਰੀ ਪੀਰੀ ਦਾ ਸਿਧਾਂਤ ਅਤੇ ਮੌਜੂਦਾ ਦੌਰ ਵਿੱਚ ਇਸ ਗੁਰਦੁਆਰਾ ਐਕਟ ਦੇ ਅਧੀਨ ਅਜਿਹੇ ਹਾਲਾਤਾਂ ਵਿੱਚ ਜਦੋਂ ਕਿ ਦਿੱਲੀ ਤੇਜ਼ੀ ਨਾਲ ਸ਼੍ਰੋਮਣੀ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਵਧ ਰਹੀ ਹੈ, shiromani gurdwara ਪ੍ਰਬੰਧਕ ਕਮੇਟੀ ਇੱਕ ਮਿਸਲ ਦੇ ਤੌਰ ਤੇ ਤਾਂ ਦੇਖੀ ਜਾ ਸਕਦੀ ਹੈ, ਪਰ ਸਿੱਖੀ ਦੇ ਸਿਧਾਂਤਾਂ ਨੂੰ ਹੋਰ ਗੰਧਲੇ ਹੋਣ ਤੋਂ ਬਚਾਉਣ ਲਈ ਸਿੱਖ ਕੌਮ ਦੀ ਵਰਤਮਾਨ ਤੇ ਭਵਿੱਖ ਸੰਬੰਧੀ ਫੈਸਲਿਆਂ ਲਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਜ਼ਾਦ ਰੂਪ ਵਿੱਚ ਕੰਮ ਕਰਨਾ ਬਹੁਤ ਜ਼ਰੂਰੀ ਹੋ ਗਿਆ। ਇਹ ਤਾਂ ਹੀ ਸੰਭਵ ਹੈ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਏ ਜਾਣ ਵਾਲੇ ਫੈਸਲਿਆਂ ਵਿੱਚ ਸਾਰੇ ਸੰਸਾਰ ਦੇ ਸਿੱਖਾਂ ਦੀ ਸ਼ਮੂਲੀਅਤ ਹੋ ਸਕੇ। ਬਦਲੇ ਹੋਏ ਹਾਲਾਤਾਂ ਦੇ ਵਿੱਚ ਪਰੰਪਰਾਗਤ ਸਰਬੱਤ ਖਾਲਸਾ ਦੇ ਸਰੂਪ ਨੂੰ ਵੀ ਮੁੜ ਪਰਿਭਾਸ਼ਿਤ ਕੀਤੇ ਜਾਣ ਦੀ ਲੋੜ ਹੈ। ਸਰਬੱਤ ਖਾਲਸਾ ਭਾਵ ਪੰਥ ਦੇ ਸਰੋਕਾਰਾਂ ਵਿੱਚ ਸੰਸਾਰ ਭਰ ਦੇ ਸਿੱਖਾਂ ਦੀ ਸ਼ਮੂਲੀਅਤ ਕਿਸ ਤਰ੍ਹਾਂ ਨਾਲ ਹੋਵੇ ਔਰ ਫੈਸਲੇ ਲੈਣ ਦਾ ਵਿਧੀ ਵਿਧਾਨ ਕਿਸ ਤਰ੍ਹਾਂ ਦਾ ਹੋਵੇ, ਇਸ ਵਿਸ਼ੇ ਉੱਪਰ ਖੁੱਲ੍ਹੀ ਵਿਚਾਰ ਚਰਚਾ ਕਰਨਾ ਬਹੁਤ ਜ਼ਰੂਰੀ ਹੈ।
ਗੁਰਮਤਿ ਦੀ ਸੋਚ ਤੋਂ ਸੱਖਣੀ sikh leadership ਲੰਬੇ ਸਮੇਂ ਤੋਂ ਉਲਟਾ ਪ੍ਰਚਾਰ ਕਰਦੀ ਆ ਰਹੀ ਹੈ ਕਿ ਦੇਖੋ, ਕੇਵਲ ਸਿੱਖ ਕੌਮ ਹੈ ਜਿਸ ਦੇ ਕੋਲ ਵੋਟ ਸਿਸਟਮ ਰਾਹੀਂ ਆਪਣੇ ਧਾਰਮਿਕ ਸਥਾਨਾਂ ਦਾ ਪ੍ਰਬੰਧ ਕਰਨ ਦਾ ਵਿਧਾਨ ਹੈ, ਜਦ ਕਿ ਹੋਰ ਕਿਸੇ ਕੋਲ ਵੀ ਨਹੀਂ। ਤੇ ਆਮ ਸਿੱਖ ਵੀ ਇਸ ਭੁਲੇਖੇ ਦਾ ਸ਼ਿਕਾਰ ਹੋ ਕੇ ਗੁਰਮਤਿ ਤੋਂ ਉਲਟ ਇਸ ਸਿਸਟਮ ਨੂੰ ਬਹੁਤ ਚੰਗਾ ਸਮਝਦੇ ਆ ਰਹੇ ਨੇ, ਜਦ ਕਿ ਸੋਚਣ ਦੀ ਲੋੜ ਹੈ ਕਿ ਸੰਸਾਰ ਭਰ ਵਿੱਚ ਸਿਰਫ ਇੱਕ ਸਿੱਖ ਕੌਮ ਹੀ ਹੈ ਜਿਸ ਦੇ ਧਾਰਮਿਕ ਸਥਾਨ ਸਰਕਾਰ ਤੇ ਕਾਨੂੰਨ ਦੇ ਅਧੀਨ ਹਨ। ਕੇਵਲ ਸਿੱਖ ਹੀ ਹਨ ਜਿਨ੍ਹਾਂ ਦੇ ਧਾਰਮਿਕ ਮੁਖੀ ਸਰਕਾਰੀ ਸਿਸਟਮ ਵਿੱਚ ਬੱਝੇ ਹੋਏ ਨੇ। ਅੱਜ ਦੇ ਜੋ ਮੰਦੇ ਹਾਲਾਤ ਸਿੱਖ ਕੌਮ ਦੇਖ ਰਹੀ ਹੈ, ਉਸ ਦਾ ਵੱਡਾ ਕਾਰਨ ਐਕਟ ਵਿੱਚ ਬੱਝੇ ਹੋਣਾ, ਤੇ ਉਹ ਐਕਟ ਵੀ ਐਸਾ ਜਿਸ ਵਿੱਚ ਤਾਕਤਾਂ ਚੰਦ ਕੁ ਲੋਕਾਂ ਦੇ ਕਬਜ਼ੇ ਵਿੱਚ ਹਨ। ਜਿਸ ਤਰੀਕੇ ਨਾਲ ਗੁਰਦੁਆਰਾ ਐਕਟ ਰਾਹੀਂ ਪ੍ਰਬੰਧ ਦੇ ਵਿੱਚ ਕੇਂਦਰੀਕਰਨ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਰਾਜਸੀਕਰਨ ਹੋ ਚੁੱਕਾ ਹੈ, ਇਹ ਸਾਰਾ ਕੁਝ gurdwara act ਉੱਨੀ ਸੌ ਪੱਚੀ ਦੀ ਹੀ ਮਿਹਰਬਾਨੀ ਹੈ। ਸ਼੍ਰੋਮਣੀ ਕਮੇਟੀ ਦੇ ਇੱਕ ਸੌ ਸੱਤਰ ਮੈਂਬਰ ਚੁਣਨ ਸਮੇਂ ਸਿੱਖ ਬੇਵਜ੍ਹਾ ਪੱਗੋ ਪੱਗੀ ਹੋ ਰਹੇ ਹੁੰਦੇ ਨੇ, ਪਰ ਇਸ ਐਕਟ ਦੇ ਰਾਹੀਂ ਗੁਰਦੁਆਰਿਆਂ ਦਾ ਪ੍ਰਬੰਧ ਸਿਰਫ ਪੰਦਰਾਂ ਕਾਰਜਕਾਰਨੀ ਦੇ ਮੈਂਬਰ ਕਰਦੇ ਨੇ, ਮੈਨੇਜਰ ਤੇ ਮੁਲਾਜ਼ਮ ਸੰਭਾਲਦੇ ਨੇ। ਕ੍ਰਿਸਚਨ ਭਾਈਚਾਰੇ ਵਿੱਚ ਵੀ ਰਾਜਨੀਤੀ ਦਾ ਦਖਲ ਧਰਮ ਵਿੱਚ ਖਤਮ ਕਰਨ ਦੇ ਲਈ ਲੰਬਾ ਸਮਾਂ ਪਹਿਲਾਂ ਕਾਫੀ ਸੰਘਰਸ਼ ਹੋਇਆ ਸੀ, ਜਿਸ ਵਿੱਚ ਉਹਨਾਂ ਨੇ ਸਟੇਟ ਅਤੇ ਚਰਚ ਦੀਆਂ ਸੀਮਾਵਾਂ ਤੈਅ ਕਰ ਲਿੱਤੀਆਂ ਤੇ ਮੁਸ਼ਕਲਾਂ ਤੋਂ ਛੁਟਕਾਰਾ ਪਾਇਆ ਸੀ। ਸਾਡੇ ਸਿੱਖਾਂ ਵਿੱਚ ਮੀਰੀ ਪੀਰੀ ਦਾ ਸਿਧਾਂਤ ਧਰਮ ਤੋਂ ਸੇਧ ਲੈ ਕੇ ਰਾਜਨੀਤੀ ਕਰਨ ਦਾ ਹੈ, ਪਰ ਅੱਜ ਦੇ ਦਿਨ ਰਾਜਨੀਤੀ ਧਰਮ ਤੇ ਧਾਰਮਿਕ ਸੰਸਥਾਵਾਂ ਦੀ ਸਵਾਰੀ ਕਰ ਰਹੀ ਹੈ। ਅਕਾਲੀ ਦਲ ਅੱਜ ਦੇ ਦਿਨ ਧਰਮ ਦੇ ਨਾਂ ਉੱਤੇ ਰਾਜਨੀਤੀ ਕਰ ਰਿਹਾ ਹੈ, ਜਦ ਕਿ ਗੁਰਮਤਿ ਦੇ ਸਿਧਾਂਤ ਅਨੁਸਾਰ ਤਾਂ ਧਰਮੀ ਰਾਜਨੀਤੀ ਕਰਦਿਆਂ ਸਮੁੱਚੇ ਸਮਾਜ ਦੇ ਹਿੱਤਾਂ ਦੀ ਗੱਲ ਕਰਨੀ ਹੈ। ਧਰਮ ਦੇ ਉੱਤੇ ਰਾਜਨੀਤੀ ਨਹੀਂ, ਧਰਮੀ ਰਾਜਨੀਤੀ ਕਰਨੀ ਹੈ। ਅਜੋਕੇ ਸਿੱਖ ਰਾਜਨੀਤਿਕ ਜੋ ਕਿ ਦਿੱਲੀ ਦੀਆਂ ਵੱਡੀਆਂ ਤਾਕਤਾਂ ਦੇ ਨਾਲ ਸਾਂਝ ਕਰਕੇ ਰਾਜਨੀਤੀ ਕਰਦੇ ਨੇ, ਉਹ ਜੀ ਸਦਕੇ ਰਾਜਨੀਤੀ ਕਰਨ। ਉਹ ਇੱਕ ਵੱਖਰਾ ਵਰਗ ਹੈ, ਉਹ ਸਰਦਾਰਾਂ ਦਾ ਵਰਗ ਹੈ, ਪਰ ਉਹ ਸਿੱਖ ਸੰਸਥਾਵਾਂ ਨੂੰ ਬਖਸ਼ ਦੇਣ। ਸਿੱਖ ਸੰਸਥਾਵਾਂ ਵਿੱਚ ਰਾਜਨੀਤੀ ਦੀ ਦਖਲਅੰਦਾਜ਼ੀ ਰੋਕਣਾ ਅਤੇ ਪੰਥਕ ਸੰਸਥਾਵਾਂ ਦੀ ਦੁਰਵਰਤੋਂ ਖਤਮ ਕਰਨਾ ਸਮੇਂ ਦੀ ਵੱਡੀ ਲੋੜ ਹੈ। ਅੱਜ ਇੰਨਾ ਹੀ, ਇਜਾਜ਼ਤ ਦਿਓ, ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਉੱਤੇ ਗੱਲਬਾਤ ਲੈ ਕੇ। ਬੇਨਤੀ ਕਰਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਤੇ ਕਮੈਂਟ ਕਰਨਾ, ਇਹੀ ਤੁਹਾਡਾ ਸਹਿਯੋਗ ਹੋਵੇਗਾ। ਚੈਨਲ ਨੂੰ subscribe ਵੀ ਜ਼ਰੂਰ ਕਰ ਲਿਓ ਤਾਂ ਜੋ ਸਾਡੇ ਅਗਲੇ ਵੀਡੀਓ ਆਰਟੀਕਲਸ ਦੇ ਨਾਲ ਤੁਸੀਂ ਜੁੜ ਸਕੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।